ਹਾਂਜੀ ਬਾਈ, ਅੱਜ ਤੁਹਾਨੂੰ ਆਪਾਂ ਪੰਜ ਨਗ ਦਿਖਾਵਾਂਗੇ, ਜਿਨ੍ਹਾਂ ਦੇ ਚਾਰ ਤੁਹਾਨੂੰ ਦਿਖਾ ਦਾਂਗੇ ਕੱਟੀਆਂ ਆਪਾਂ ਤੇ ਇੱਕ ਤੁਹਾਨੂੰ ਦਿਖਾ ਦਾਂਗੇ HF ਨਸਲ ਦੀ ਵੱਛੀ। ਟੋਟਲ ਪੰਜ ਨਗ ਬਾਈ ਨੇ ਸੇਲ ਕਰਨੇ ਆ। ਮੰਨ ਕੇ ਚੱਲੋ ਜਿਹੜੀਆਂ ਕੱਟੀਆਂ ਤੁਹਾਨੂੰ ਦਿਖਾਉਣੀਆਂ, ਰੰਗ ਪ੍ਰਿੰਟ ਚਮਕ ਦਮਕ ਦੇਖੋ ਤੁਸੀਂ ਕੱਟਾਂ ਦੀ, ਬੜੀ ਸ਼ੌਕੀਨ ਆ, ਠੀਕ ਆ। ਬਾਕੀ ਸਿੰਗਾਂ ਸੁੰਗਾਂ ਦੀ ਬਣਤਰ ਬੜੀ ਬਾਕਮਾਲ, ਠੀਕ ਆ। ਰਿੰਗ ਸਿੰਗਾ ਕੜਿਆ ਲੱਗੇ, ਪੂਰਾ ਸ਼ੌਕੀਨ ਕੱਟੀਆਂ ਆ ਗਈਆਂ, ਠੀਕ ਹੈ ਜੀ। ਆਉਣ ਵਾਲੇ ਟਾਈਮ 'ਚ ਇਹਨਾਂ ਤੋਂ ਬੱਚੇ ਆਪਾਂ ਚੰਗੇ ਲੈ ਸਕਦੇ ਹਾਂ, ਠੀਕ ਆ। ਤੇ ਬਾਕੀ ਇਹਨਾਂ ਕੱਟਾਂ ਦੀ ਕਿੰਨੀ ਕੁ ਪਿਓਰਟੀ ਨਸਲ ਦੀ, ਇਹ ਤੁਸੀਂ ਆਪ ਜੱਜਮੈਂਟ ਕਰਨੀ ਆ। ਤੇ ਇੱਕ ਤੁਹਾਨੂੰ ਦਿਖਾ ਦੰਦੋਂ ਖੀਰੀ HF ਨਸਲ ਦੀ ਵੱਛੀ, ਠੀਕ ਆ। ਜਿੰਨੇ ਤੁਹਾਨੂੰ ਨਗ ਦਿਖਾਵਾਂਗੇ, ਥਣ ਸਾਰਿਆਂ ਦੇ ਚਾਰ ਚਾਰ ਹੋਣਗੇ। ਤੇ ਬਾਕੀ ਤੋਰ ਤਾਰ ਕੇ ਜੋ ਡਿਟੇਲ ਹੋਊਗੀ ਬਾਈ ਤੋਂ ਸਾਂਝੀ ਕਰ ਦਾਂਗੇ, ਤੇ ਬਾਕੀ ਤਸੱਲੀ ਤੁਸੀਂ ਆਪ ਕਰ ਲਿਓ। ਕਰਦੇ ਆ ਬਾਈ ਨਾਲ ਆਪਾਂ ਗੱਲਬਾਤ। ਹਾਂਜੀ ਬਾਈ, ਕੀ ਹਾਲ ਆ ਜੀ?
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਆਪਣਾ ਐਡਰੈਸ ਬੋਲ ਦਈਏ ਪਹਿਲਾਂ ਤਾਂ ਜੀ।
ਪਿੰਡ ਸੈਣਾ ਜੀ, ਨਾਮ ਅਜੇ ਸਿੰਘ ਹੈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਸੈਣਾ ਪਿੰਡ ਵੱਡਾ ਹੀ ਆ ਗਿਆ ਨਾ ਆਪਣਾ?
ਹਾਂਜੀ ਹਾਂਜੀ।
ਪੱਖੋ ਕੈਂਚਾ ਦੇ ਨੇੜੇ ਆ ਗਿਆ, ਚੀਮਾ ਜੋਧਪੁਰ ਤੇ ਭਦੌੜ ਵਾਲਾ ਰੋਡ ਤੇ, ਠੀਕ ਹੈ।
ਹਾਂਜੀ, ਭਦੌੜ ਵੀ। ਹਾਂ, ਭਦੌੜ ਵੀ। ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ?
98156-70817।
ਠੀਕ ਹੈ। ਚਾਰ ਕੱਟੀਆਂ ਤੇ ਇੱਕ ਵੱਛੀ ਆ, ਠੀਕ ਆ।
ਹਾਂਜੀ ਹਾਂਜੀ।
ਪਹਿਲਾਂ ਇੱਥੋਂ ਸਟਾਰਟ ਕਰ ਲਈਏ।
ਕਰ ਲਓ ਜੀ, ਕਰ ਲਓ।
ਅੱਛਾ, ਇਹ ਨਹੀਂ ਨਵਾਈ ਫਿਰ, ਇਹ ਹੋਣਾ ਹੀ ਮੌਕੇ ਤੇ, ਇਹ ਤਾਂ ਮੇਰੇ ਹੁੰਦੀ ਆ ਗਈ ਸੀ ਨਾ।
ਇਹ ਹੁਣੇ ਹੀ ਉਹਦੀ ਗੱਡੀ ਖੜੀ ਹੈ ਜੀ। ਹਾਂ ਹਾਂ, ਹੁਣੇ ਹੀ ਆਈ ਸੀ, ਮੈਂ ਕਿਹਾ ਚੱਲ ਟਾਈਮ ਲੱਗ ਜੂਗਾ।
ਹਾਂ ਹਾਂ ਹਾਂ, ਠੀਕ ਆ।
ਹਾਂ,
ਕਿੰਨੀ ਉਮਰ ਦੀ ਕੱਟੀ ਆ ਫਿਰ ਅਜੇ ਇਹ?
ਇਹ ਵੀ ਸਾਲ ਕੁ ਭਰ ਦੀ ਆ ਬਸ।
ਸਾਲ ਭਰ ਦੀ ਕੱਟੀ ਆ, ਠੀਕ ਆ।
ਹਾਂ
ਤੇ ਬਾਕੀ ਸੰਭੀ ਪਲੀ ਚੰਗੀ ਆ ਨਾ।
ਹਾਂ ਹਾਂ।
ਤੇ ਇੱਥੋਂ ਬੈਕ
ਥਣਾ ਦੀ ਆਪਾਂ ਖੀਰੀ ਦੀ ਉਹ ਗਰੰਟੀ ਆ, ਭਾਵੇਂ ਅਗਲਾ ਬੇਧੜਕ ਹੋ ਕੇ ਆ ਜਾਏ ਇਸ ਗੱਲ ਤੋਂ।
ਜਿੱਥੋਂ ਮਰਜ਼ੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ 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 ਹਾਂ।
ਤੇ ਬਾਕੀ ਹਾਈਟ ਲੈਂਥ ਜੇ ਤੁਹਾਨੂੰ ਜਿੰਨੀ ਦਿਖਾਤੀ ਉਨੀ ਨਿਕਲੂਗੀ।
ਹਾਂਜੀ।
ਸਾਲ ਕੁ ਦੀ ਉਮਰ ਵਾਲਾ ਐਂ ਕਹੀ ਇੱਧਰ ਫੜ ਕੇ ਥਣ ਦਿਖਾ ਦਈਏ ਕੱਟੀ ਤੇ ਆਪਾਂ, ਥਣ ਦਿਖਾ ਦਈਏ ਆਪਾਂ। ਲੈ ਵੀ ਇੱਥੋਂ ਥਣ ਚੈੱਕ ਕਰ ਲਿਓ, ਥਣ ਚਾਰ ਨੇਗੇ ਛੱਡੀ।
ਬਾਲੇ ਵਿੱਥ ਤੇ ਆ ਬਈ ਥਣ ਦਾ।
ਹਾਂ, ਥਣਾ ਸਾਈਜ਼ ਬਹੁਤ ਪਿਆਗਾ, ਚੰਗੀ ਝੋਲੀ ਤਿਆਰ ਕਰੋ ਨਾ, ਠੀਕ ਹੈ।
ਹਾਂ। ਹਾਂਜੀ ਹਾਂਜੀ।
ਤੋਰ ਕੇ ਜੇ ਨਹੀਂ ਬਾਹਲਾ ਘਬਰਾਹਟ ਜੀ ਮੰਨਦੀ, ਤੋਰ ਦੇ ਕੱਲੀ ਕੱਟੀ ਫਿਰ ਆਪਾਂ।
ਹਾਂ, ਨਾ ਤੋਰ ਲੈਂਦੇ ਹਾਂ। ਹਾਂ।
ਤੇ ਇਹ ਸੀ ਪਹਿਲੇ ਨੰਬਰ ਵਾਲੀ ਕੱਟੀ ਲਗਭਗ ਸਾਲ ਦੀ, 2 ਨੰਬਰ, 3 ਨੰਬਰ, 4 ਤੇ 5 ਨੰਬਰ ਤੇ ਵੱਛੀ ਹੈ ਜੋ ਆਪਣੇ ਕੋਲੇ।
ਹਾਂਜੀ।
ਸੋਹਣੇ ਨਗ ਆ ਚਾਰੇ ਪੰਜੇ ਬਾਈ ਕੋਲੇ ਅੱਜ ਦੀ ਘੜੀ, ਠੀਕ ਹੈ ਜੀ। ਲਓ ਜੀ, ਆਪਾਂ ਇੱਥੇ ਤੋਰ ਕੇ ਦਿਖਾ ਦਿੰਦੇ ਆਪਾਂ ਤੁਹਾਨੂੰ ਕੱਟੀ, ਠੀਕ ਆ। ਮੋੜ ਲਿਆ ਵੀਰੇ, ਲਾ ਜ਼ੋਰ ਕੇ ਨਾ। ਬਸ ਤੋਰਨ ਦਾ ਮਕਸਦ ਇੰਨਾ ਕੁ ਹੁੰਦਾ ਵੀ ਭਾਈ ਕੋਈ ਪੈਰ 'ਚ ਲੰਗ ਲੁੰਗ ਕੋਈ ਸੱਟ ਪਿੱਟ ਵਾਲਾ ਕੰਮ ਨਾ ਹੋਵੇ ਨਾ। ਤੇ ਵਧੀਆ ਚਾਲ ਚੂਲ ਪੂਰੀ ਚੰਗੀ ਇਹਨਾਂ ਦੀ, ਤੰਦਰੁਸਤ ਕੱਟੀ ਆ, ਵਧੀਆ ਰਾਜੀ ਪਲੀ ਸੰਭੀ ਵਾਲੀ। ਤੇ ਮੁੱਲ ਵਾਲੀ ਫਿਰ ਇਹਨਾਂ ਦੇ ਕਿਵੇਂ ਕਰਨਾ ਹੈ?
ਮੁੱਲ ਬੜੀ ਫੋਨ ਤੇ ਹੀ ਕਰ ਲਾਂਗੇ ਬਾਈ।
ਸਾਰੇ ਨਗਾਂ ਦੀ ਵਾਜਬ ਜੀ ਹੋਣਗੇ ਮੁੱਲ?
ਹਾਂ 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 ਹਾਂ, ਮੁੱਲ ਜਮਾ ਜਾਇਜ਼ ਹੋਣਗੇ ਬਾਈ।
ਠੀਕ ਆ, ਠੀਕ ਆ।
ਹਾਂ, ਉਹਦਾ ਕਈ ਵਾਰੀ ਨਾ ਕੋਈ ਵੇਚਣ ਵਾਲਾ ਬੰਦਾ ਲੈ ਜਾਂਦਾ, ਪੜਦਾ ਹੁੰਦਾ ਹੀ ਆ ਬਾਈ।
ਹੂੰ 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 ਸਹੀ ਹੈ। ਆਹ 2 ਨੰਬਰ ਕੱਟੀ ਕਿੰਨੀ ਉਮਰ ਦੀ ਆ?
ਇਹ ਹੈਗੀ ਜੀ 16-17 ਮਹੀਨਿਆਂ ਦੀ।
ਸਵਾ ਸਾਲ ਤੋਂ ਥੋੜੀ ਜਿਹੀ ਉੱਪਰ ਹੋਊਗੀ, 1.5 ਸਾਲ ਥੋੜੀ ਘੱਟ ਆ ਗਈ, ਠੀਕ ਹੈ, ਠੀਕ ਹੈ।
ਹਾਂ। ਹਾਂਜੀ ਹਾਂਜੀ
ਲੈ ਤੇ ਕੱਟੀ ਸ਼ੌਕੀਨ ਬੜੀ ਹੈਗੀ ਨਾ।
ਹਾਂਜੀ। ਪਿੱਠ ਪੁੜਾ ਦੇਖ ਬਈ ਇਹਦਾ ਕਿੰਨਾ ਚੰਗਾ ਕੱਟੀ ਦਾ।
ਹਾਂ, ਲੈ ਕੱਟੀ ਰਾਜੀ ਪਲੀ।
ਝੋਲੀ ਵੀ ਦਿਖਾ, ਬਾਹਲੀ ਪਿਆਰੀ ਹੈ ਝੋਲੀ। ਲੈ ਦੇਖ।
ਥਾਣੇ ਦੀ ਚਾਰ ਆ, ਬਹੁਤ ਸੋਹਣੀ ਝੋਲੀ ਹੈਗੀ।
ਹਾਂ, ਬਿੱਥੀ ਤੇ ਹੈ।
ਨਾ ਸਹੀ ਹੈ, ਸਹੀ ਹੈ। ਲੈ ਇੱਥੋਂ ਦੁਬਾਰਾ ਨਿਗਾਹ ਮਾਰ ਲਿਓ।
ਹਾਂ
ਠੀਕ ਆ, ਠੀਕ ਆ, ਓਕੇ। ਲੈ ਤੋਰ ਦੇ ਫਿਰ ਇਹਨੂੰ ਕੱਟੀ ਬਾਈ। ਲਗਭਗ 1.25 ਸਾਲ ਦੀ ਕੱਟੀ ਆ। ਤੇ 2 ਨੰਬਰ ਕੱਟੀ ਤੁਹਾਨੂੰ ਦਿਖਾਇਆ, ਸਿੰਗ ਕਰਮ ਵਾਲੇ ਬਿਲਕੁਲ ਨਾਲ ਮੋੜਦੀ ਆਉਂਦੀ ਹੈਗੀ।
ਹਾਂ।
ਜਿਉਂ ਜਿਉਂ ਝੋਟੀ ਵੱਡੀ ਤਿਆਰ ਹੋਣਾ, ਉਦੋਂ ਨੂੰ ਸਿੰਗ ਮੋੜ ਕੇ ਨਾਲ ਲਾ ਲੂਗੀ, ਠੀਕ ਹੈ ਜੀ। ਤੇ ਹਾਈਟ ਲੈਂਥ ਉਮਰ ਦੇ ਹਿਸਾਬ ਨਾਲ ਵਾਜਬ ਜਾਏਗੀ। ਉਧਰ ਨੂੰ ਲੈ ਚੱਲ ਉੱਪਰ ਉੱਪਰ, ਇੱਧਰ ਨੂੰ ਰੱਖੀ, ਲੈ ਇੱਥੋਂ ਮਾਰ ਲੈਂਦੇ ਆ ਕੱਟੀ। ਠੀਕ ਆ ਵੀਰੇ, ਮੋੜ ਲਾ।
ਤੇ ਜਿੰਨੀਆਂ ਕੱਟਾਂ ਤੁਹਾਨੂੰ ਦਿਖਾਵਾਂ, ਮੰਨ ਕੇ ਸਾਰੀਆਂ ਹੀ ਤੰਦਰੁਸਤ ਨਹੀਂ ਆ, ਕੋਈ ਲਿੱਸੀ ਲਾਵੇਂ ਨਹੀਂ ਬਾਹਲਾ, ਜੇ ਆਪਾਂ ਕਹੀਏ ਪਰਚੂਨ ਜਿਹਾ ਹੁੰਦਾ ਜਿਵੇਂ, ਉਹ ਚੀਜ਼ ਕੁਛ ਨਹੀਂ ਹੈ। ਤੰਦਰੁਸਤ ਕੱਟਾਂ ਤੁਹਾਨੂੰ ਸਾਰਿਆਂ ਸਮਾਂ ਪਲੀਆਂ, ਇਹਨੂੰ ਸਾਂਭਲ ਕੇ ਤਾਂ।
ਹਾਂ, ਜੇ ਕੋਈ ਬੰਦਾ ਆਊਗਾ ਨਾ ਬਈ ਖੁਸ਼ ਹੋਊਗਾ ਮਾਲ ਦੇ ਕੇ, ਉਹ ਜਿਹੜਾ ਮਨ ਨਹੀਂ ਨਾਰਾਜ਼ ਕਰਕੇ ਜਾਊਗਾ ਇੱਥੋਂ, ਕਿਉਂਕਿ ਆਪਾਂ ਨਿਰਖ ਪਰਖ ਕਰਕੇ ਪਸ਼ੂ ਲਿਆਈਦਾ ਵੀ ਅੱਗੇ ਵੀ ਨਾ ਕਿਸੇ ਨੂੰ ਘਾਟਾ ਦੇਵੇ।
ਸਹੀ ਹੈ, ਸਹੀ ਹੈ ਨਾ, ਵੀ ਮੰਨ ਲਓ ਜਿਹੜਾ ਬੰਦਾ ਆਵੇ ਉਹਨੂੰ ਪਸੰਦ ਆਵੇ ਮਾਲ।
ਹਾਂ ਹਾਂ, ਪਸੰਦ ਆਵੇ।
ਠੀਕ ਆ। ਆਹ ਕੱਟੀ ਹੈਗੀ ਆਪਾਂ 3 ਨੰਬਰ,
ਤੇ ਇਹ ਨਾ ਬਈ ਦੋਨੇ ਕੱਟੀਆਂ, ਇਹ ਤਾਂ ਆਪਾਂ ਇੱਧਰੋਂ ਹੀ ਲਈਆਂ, ਇਹ ਦੋਨੇ ਹਰਿਆਣੇ ਤੋਂ ਆਈਆਂ ਵੀਆਂ ਕੱਟੀਆਂ, ਆਪਾਂ ਨੂੰ ਮਾਲਕਾਂ ਨੇ ਦੱਸਿਆ।
ਤੇ ਆਹ ਜਿਹੜੀ ਆਪਾਂ ਹੁਣ ਦਿਖਾ ਰਹੇ ਹਾਂ 3 ਨੰਬਰ ਤੇ 4 ਨੰਬਰ।
ਹਾਂਜੀ ਹਾਂਜੀ, ਇਹ ਦੋਨੇ 4 ਨੰਬਰ ਹੈ, ਇਹ ਹਰਿਆਣੇ ਤੋਂ ਆਈਆਂ, ਫੁੱਲ ਮਾਲਕਾਂ ਨੇ ਤਸੱਲੀ ਦਿੱਤੀ ਹੈ।
ਠੀਕ। ਅੱਛਾ, ਆਹ ਕੱਟੀ ਦੀ ਕਿੰਨੀ ਉਮਰ ਦੀ?
ਹਾਂਜੀ, ਇਹ ਹੈਗੀ ਜੀ 22-23 ਮਹੀਨਿਆਂ ਦੀ।
3 ਨੰਬਰ ਪਰ ਦਿਖਾ ਲਈ ਲਗਭਗ 1.75 ਸਾਲ ਦੀ ਕਹਦੀ ਫਿਰ ਆਪਾਂ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੈ ਸਿਰ ਦੇਖੋ ਕੱਟੀ ਦਾ, ਬਹੁਤ ਕੁਆਲਿਟੀ ਦਾ।
ਹਾਂ,
ਠੀਕ ਹੈ, ਤੇ ਬਾਕੀ ਚਮਕਦਾ ਚੰਗੀ ਹੈ। ਲੈ ਤੋਰ ਦੇ ਫਿਰ ਇਹਨੂੰ, ਤੋਰ ਕੇ ਬਾਅਦ 'ਚ ਤੁਹਾਨੂੰ
ਥਣਾ ਥੁਣਾ ਨੂੰ ਮਰਾ ਦੇ ਬਈ ਨਿਗਾਹ, ਬਹੁਤ ਪਿਆਰੀ ਝੋਲੀਆਂ ਲੱਗੀਆਂ ਵੀਆਂ। ਹਾਂ ਦੇਖ ਕਿੰਨੇ ਬਿੱਥੀ ਤੇ ਆ ਥਣ।
ਸਹੀ ਹੈ, ਥਣ ਬਹੁਤ ਆ ਨਾ ਥਣ ਦਾ।
ਹਾਂ, ਬਾਕੀ ਉਹੀ ਕੁਆਲਿਟੀ ਕੱਟੀ ਦੀ ਦੱਸਦੀ ਆ ਬਈ।
ਠੀਕ ਹੈ। ਥੋੜਾ ਵਜਨ ਦਾ ਜ਼ਰੂਰ ਘੱਟ ਹੈ ਤੇ ਬਾਕੀ
ਹਾਂ, ਉਹ ਇੱਥੇ ਆ ਕੇ ਨਾ ਕਈ ਵਾਰੀ ਪਸ਼ੂ ਓਪਰਾ ਕਰ ਜਾਂਦਾ, ਚਰੀ ਨਹੀਂ ਖੁੱਲ ਕੇ। ਹਾਂ, ਉਹਨਾਂ ਦੀ ਪੱਠਿਆਂ ਤੇ ਸੀ ਆਪਾਂ ਚਾਰ ਪਾਇਆ ਇਹਨੂੰ।
ਠੀਕ ਹੈ। ਬਾਕੀ ਉਹ ਚਮਕਦਾ ਬਾਲ ਬੂਲ ਬੜਾ ਹੋਣਾ ਨਾ, ਬੜੇ ਜੱਤ ਜੁੱਤ ਚੰਗੀ ਹੈਗੀ, ਪਤਲੀ ਚਮੜੀ ਚ ਲੱਗਦੀ ਦੇਖਣ ਨੂੰ ਕੱਟੀ।
ਹਾਂਜੀ
ਤੇ ਬਾਕੀ ਤੁਹਾਨੂੰ ਨੇੜੇ ਹੋ ਕੇ ਧੌਣ ਦਿਖਾਉਣਾ, ਪਤਲੀ ਤੇ ਲੰਬੀ ਧੌਣ ਹੈ। ਠੀਕ ਹੈ। ਤੇ ਬਾਕੀ ਦੇਖੋ ਵਾਰ-ਵਾਰ ਉਹੀ ਬੇਨਤੀ ਹੈ ਵੀ ਜਿਹੜਾ ਵੀਰ ਖਰੀਦੂਗਾ ਉਹ ਕਿਸੇ ਵੀ ਢੰਗ ਦਾ ਮਨ ਖੜਾ ਸਕਦਾ, ਤਸੱਲੀ ਕਰ ਸਕਦਾ, ਕਿਉਂਕਿ ਤੁਸੀਂ ਇਹ ਚੋਂ ਪੈਸੇ ਲਾਉਣੇ ਹੁੰਦੇ ਨੇ। ਠੀਕ ਹੈ ਜੀ। ਇਹ ਸੀ ਕੱਟੀ 3 ਨੰਬਰ, ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ 4 ਨੰਬਰ ਕੱਟੀ।
ਹਾਂਜੀ।
ਸਿੰਗਾਂ ਦੇ ਮਾਤਰ ਤੁਸੀਂ ਇਹਦੀ ਚੈੱਕ ਕਰ ਲਿਓ, ਬੜੀ ਸ਼ੌਕੀਨ ਆ। ਬਾਕੀ ਚਮਕਦਾ ਦੇਖੋ, ਚਮਕਦਾ ਬਹੁਤ ਆ ਕੱਟੀ। ਠੀਕ ਹੈ। ਲੈ ਤੋਰ ਬਾਈ ਇਹ ਵੀ ਕੱਟੀ। ਇਹ ਕਿੰਨੀ ਉਮਰ ਦੀ ਹੈਗੀ?
ਇਹ ਵੀ 2.25 ਸਾਲਾਂ ਦੀ ਹੈ। ਉਹਨਾਂ ਨੇ ਉਹ ਜਿਹੜੇ ਲక్ష్ਮੀ ਡੈਰੀ ਫਾਰਮ ਵਾਲਾ ਨਹੀਂ ਝੋਟਾ, ਉਹਦੀ ਕੱਟੀ ਹੈ।
ਹਾਂ।
ਤੇ ਥਣ ਥੁਣ ਦਿਖਾਏ ਦੇ, ਸਿਰਫ ਹੀ ਨਾ ਚਾਰ ਕੀ ਵਾਲ ਵਾਈਟ ਹੈ, ਜਿਵੇਂ ਇਹਦੀ ਡੰਡੀ ਕਾਲੀ ਆ ਗਈ।
ਸਿਰਫ ਹੀ ਮੰਨ ਕੇ ਵੀ ਮੰਨ ਊਂ ਤਾਂ ਅੱਧੀ ਇੰਚ ਮਸਾਂ ਹੀ ਆ, ਆਹ ਤਾਂ ਵਾਲ ਵਾਲ ਹੀ ਆ ਇਕੱਲੇ।
ਹਾਂ ਹਾਂ ਹਾਂ, ਅੱਧੀ ਇੰਚ। ਹਾਂ, ਇਹਦਾ ਵਾਲ ਹੀ ਆ, ਜਣੇ ਡੰਡੀ ਇਹਦੀ ਕਾਲੀ ਜੈਡ ਬਲੈਕ ਆ ਗਈ ਜਮਾ।
ਠੀਕ ਆ, ਠੀਕ ਆ।
ਹਾਂ,
ਲੈ ਇੱਥੇ ਝੋਲੀ ਦਿਖਾ ਦੀ ਲੈ ਕੱਟੀ ਤੇ ਆਪਾਂ, ਥਣ ਦੇਖੋ ਵੀ। ਠੀਕ ਆ। ਇਹ ਦੰਦੋਂ ਕਿਵੇਂ ਆ?
ਇਹ ਵੀ ਖੀਰੀ ਆ ਜੀ, ਸਾਰੀਆਂ ਕੰਫਰਮ ਖੀਰੀਆਂ ਹੀ ਹੋ ਗਈਆਂ ਜੀ ਛੇਵੇਂ ਬੱਚੇ।
ਠੀਕ ਹੈ, ਲੈ ਤੋਰ ਦੇ, ਤੋਰ ਦੇ ਵੀਰੇ। ਅੱਛਾ, ਇਹ ਜਾਨੀ 2 ਸਾਲ ਦੀ ਉਮਰ ਆ ਗਈ ਲਗਭਗ ਸਵਾ।
ਹਾਂ, 2.25 ਸਾਲ ਦੀ ਹੈਗੀ ਇਹ। ਇਹਦਾ ਟੀਕਾ ਬਸ ਮਹੀਨਾ 20 ਦਿਨ ਮਾੜੀ ਦਿਲ ਧਰ ਗਈ, ਟੀਕਾ ਲੈ ਜੂਗੀ।
ਠੀਕ ਆ, ਠੀਕ ਆ। ਹਾਂ, 2 ਕੁ ਮਹੀਨੇ ਸਾਂਭਣੀ ਪਊਗੀ, ਜਿਹੜਾ ਥੋੜਾ ਵਜਨ ਜਿਹਾ ਹੋਊਗਾ।
ਹਾਂ
ਬਾਕੀ ਉਹ ਰਾਜੀ ਸੰਭੀ ਪਲੀ ਚੰਗੀ ਆ, ਲੱਤਾਂ ਦੀ ਲੰਬਾਈ ਲੰਬੂਈ ਵੀ ਥੋੜਾ ਜਿਹਾ ਜੀ ਲਵਾ ਕੇ ਪਾਊਡਰ ਪਾਊਡਰ ਚਾਰ ਕੇ ਨਾ 2 ਕੁ ਮਹੀਨੇ ਤੱਕ ਜਿਹੜੀ ਗੱਭਣ ਹੋਣ ਦੇ ਕਾਬਲ ਆ ਕੱਟੀ 2-3 ਮਹੀਨਿਆਂ 'ਚ। ਤੇ ਬਾਕੀ ਤੁਹਾਡੀ ਸਾਂਭ ਸੰਭਾਲ ਤੇ ਤੁਹਾਡੀ ਸਮਝ ਤੇ ਡਿਪੈਂਡ ਕਰਦਾ। ਠੀਕ ਆ ਵੀਰੇ, ਮੋੜ ਲਾ, ਮੋੜ ਲਾ। ਇਹ ਸੀ ਕੱਟੀ ਆਪਣੇ ਕੋਲ 4 ਨੰਬਰ, ਦੰਦੋਂ ਖੀਰੀ ਆ ਗਈ। ਤੇ ਰੇਟ ਬਿਲਕੁਲ ਵਾਜਬ ਜੇ, ਮੰਨ ਕੇ ਵੀਡੀਓ ਦੇ ਆ ਫੋਨ ਤੇ ਕਰੂ ਵੀਰ, ਕਿਉਂਕਿ ਬਾਈਆਂ ਸੇਲ ਪਰਚੇਜ ਦਾ ਕੰਮ ਆ, ਮੰਨ ਕੇ ਚੱਲੋ। ਠੀਕ ਆ, ਉਹ ਹਿਸਾਬ ਨਾਲ ਤੁਸੀਂ ਫਿਰ ਜੱਜਮੈਂਟ ਕਰ ਲਿਓ। ਵੱਛੀ ਫਿਰ ਨਹੀਂ ਤੋਰਨੀ ਨਾ, ਬਾਈ ਇੱਥੇ ਦਿਖਾ ਦੇਣਾ ਬੱਚੀ ਦਾ।
ਹਾਂ, ਬੱਚੀ ਦਾ ਦਿਖਾ ਵੀ ਕੋਈ ਚਾਹਵਾਨ ਹੁੰਦਾ ਕਈ ਵਾਰੀ ਭਰਾ।
ਹਾਂ, ਲੈ ਇਹ ਬੱਚੀ ਦੰਦੋਂ ਖੀਰੀ ਆ। ਠੀਕ ਆ, ਦੰਦੋਂ ਖੀਰੀ ਆ।
ਹਾਂ, ਦੰਦੂ ਖੀਰੀ ਆ, ਤਾਰਾਂ ਦੇਗੀ ਕੇਰਾਂ। ਤੇ ਹੁਣ ਆਪਾਂ ਟੀਕਾ ਜਾਣ ਕੇ ਨਹੀਂ ਭਰਾਇਆ, ਕਿਉਂਕਿ ਆਪਾਂ ਸੇਲ ਕਰਨੀ, ਆਪਾਂ ਆਪਦੀ ਪਸੰਦ ਦਾ ਅਗਲਾ ਭਰਾ ਸਕਦਾ ਟੀਕਾ। ਬਾਕੀ ਹਾਂ ਹਾਂ
ਥੋੜੀ ਹੁਣ ਮੌਕੇ ਤੇ ਨਵਾਈ ਵੀ ਆ ਤਾਂ ਥੋੜੀ ਮਤਲਬ ਹੋਰੋਂ ਹੀ ਲੱਗਦੀ ਹੈਗੀ।
ਹਾਂ ਹਾਂ।
ਤੇ ਦੰਦੋਂ ਕਨਫਰਮ ਖੀਰੀ ਆ?
ਹਾਂ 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 ਕੰਮ।
ਠੀਕ ਆ, ਠੀਕ ਆ। ਥਣ ਦੇ ਵੀ ਚਾਰ ਹੀ ਆ?
ਹਾਂਜੀ ਹਾਂਜੀ।
ਦਿਖਾਈ ਮਾੜਾ
ਥਣਾਂ ਦੀ, ਦੰਦਾਂ ਦੀ ਫੁੱਲ ਗਾਰੰਟੀ ਹੋਊਗੀ ਬਈ, ਆਪਾਂ ਕਿਸੇ ਦਾ ਗੇੜਾ ਲਵਾ ਕੇ, ਕਿਉਂਕਿ ਆਪਾਂ ਕੰਮ ਕਿਹੜਾ ਇੱਕ ਦਿਨ ਦਾ ਆਪਣਾ।
ਹਾਂ, ਰੋਜ਼ ਦਾ ਹੀ ਹੈਗਾ।
ਹਾਂ, ਰੋਜ਼ ਦਾ ਕੰਮ ਐਵੇਂ ਬਈ ਤੂੰ ਆਪ ਵੀ ਕਹਿ ਦਿੰਦਾ ਹੁੰਦਾ ਵੀ ਮੇਰੇ ਚੈਨਲ ਤੇ ਮਾੜਾ ਮਾਲ ਨਾ ਪਾਓ।
ਹਾਂ, ਸਹੀ ਆ, ਸਹੀ ਆ। ਉਹ ਜੇ ਆਪਾਂ ਪਹਿਲੀ ਰੋਕ ਦਿੰਦੇ ਵੀ ਮਾੜੀ ਚੀਜ਼ ਦਿਖਾਈ ਨਾ ਸਾਡੇ ਬੰਦਿਆਂ ਨੂੰ।
ਹਾਂ, ਕਿਉਂਕਿ ਤੇਰੇ ਨਾਲ ਕਿੰਨੇ ਪਿਆਰੇ ਸੱਜਣ ਜੁੜੇ ਹੋਏ ਆ, ਤੈਨੂੰ ਪਿਆਰ ਕਰਦੇ ਆ, ਸਾਨੂੰ ਪਿਆਰ ਕਰਦੇ ਆ, ਉਹਨਾਂ ਦਾ ਆਪਾਂ ਦਿਲ ਨਹੀਂ
ਦਿਲ ਨਹੀਂ ਦਿਖਾਉਣਾ ਨਾ, ਕਾਹਦਾ ਵਿਸ਼ਵਾਸ ਕਰਕੇ ਆਉਂਦਾ ਤੇ ਵਿਸ਼ਵਾਸ ਨਹੀਂ ਆਪਾਂ ਤੋੜਨਾ ਹੈਗਾ। ਤੇ ਤਿੰਨ ਤੇ ਇੱਕ ਚਾਰ ਤੁਹਾਨੂੰ ਕੱਟਾਂ ਦਿਖਾਤੇ ਮਿੱਤਰੋ, ਇੱਕ ਤੁਹਾਨੂੰ ਵੱਛੀ ਦਿਖਾਤੀ। ਪਿੰਡ ਸਹਿਣਾ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗਦਾ ਬਰਨਾਲਾ। ਤੇ ਸੰਪਰਕ ਨੰਬਰ ਇੱਕ ਫੇਰ ਬੋਲੀਂ, ਮੋਬਾਈਲ ਨੰਬਰ।
98156 70817।
ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ ਹੈ ਤੇ ਕਰ ਲਿਓ ਬਾਈ ਨਾਲ ਸੰਪਰਕ ਫਿਰ।